ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹੋਸਟ ਅਰਸ਼ਦੀਪ ਕੌਰ। ਗੱਲ ਕਰ ਰਹੇ ਹਾਂ ਜੀ ਅੱਜ ਸੋਮਵਾਰ ਵਿੱਚ, ਸੋਮਵਾਰ ਨੂੰ ਇੱਕ ਬਹੁਤ ਵੱਡਾ ਹਾਦਸਾ ਹੋਇਆ ਹੈ। ਮਿਆਂਮਾਰ ਦੀ ਫੌਜ ਨੇ ਇੱਕ ਸਗਾਇਮ ਖੇਤਰ ਦੇ ਵਿੱਚ ਹਮਲਾ ਕੀਤਾ, ਜਿਹਦੇ ਵਿੱਚ 20 ਵਿਦਿਆਰਥੀਆਂ ਦੀ ਮੌਤ ਹੋ ਗਈ ਤੇ 2 ਅਧਿਆਪਕਾਂ ਦੀ ਵੀ ਮੌਤ ਹੋ ਗਈ। ਕੀ ਇਹ ਸਰਕਾਰਾਂ ਵੱਲੋਂ ਕੋਈ ਵੀ ਨਿਕਲ ਕੇ ਇਹਦੇ ਤੇ ਕੋਈ ਬਿਆਨ ਨਹੀਂ ਆਇਆ? ਕੀ ਗੱਲ, ਸਰਕਾਰ ਕਿੱਥੇ ਹੈ? ਸਰਕਾਰਾਂ ਕਿੱਥੇ ਨੇ? ਕਿ ਸਰਕਾਰਾਂ ਨੂੰ ਇਹਨਾਂ ਆਮ ਜਨਤਾ ਨਹੀਂ ਦਿਖਾਈ ਦੇ ਰਹੀ? ਇਹ ਹਮਲੇ ਸਕੂਲ, ਕਾਲਜਾਂ, ਹਸਪਤਾਲਾਂ ਉੱਤੇ ਹੀ ਕਿਉਂ ਹੋ ਰਹੇ? ਇਹਦੇ ਵਿੱਚ ਕੀ ਸਰਕਾਰਾਂ ਦਾ ਕੋਈ ਬਿਆਨ ਨਹੀਂ ਨਿਕਲ ਕੇ ਆ ਸਕਦਾ? ਕੀ ਸਰਕਾਰਾਂ ਵੱਲੋਂ ਇਹ ਗੁਪਤ ਕਿਉਂ ਰੱਖਿਆ ਗਿਆ ਹੈ? ਜਿਸ ਨੇ ਇਹਦੀ ਜਾਣਕਾਰੀ ਦਿੱਤੀ ਹੈ, ਉਹਨੇ ਆਪਣੀ ਗ੍ਰਿਫਤਾਰੀ ਦੇ ਡਰ ਤੋਂ ਗੁਪਤ ਰੱਖਦਿਆਂ ਹੋਇਆਂ ਮੀਡੀਆ ਗੱਲ ਕਰ ਰਿਹਾ ਹੈ। ਹਰ ਪਾਸੇ ਇੱਕ ਮੀਡੀਆ ਆਪਣੀ ਗੱਲ ਰੱਖ ਰਿਹਾ ਹੈ ਕਿ ਇਦਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ, ਜਿਹਦੇ ਵਿੱਚ 50 ਤੋਂ ਵੀ ਵੱਧ ਲੋਕ ਜ਼ਖਮੀ ਹੋਏ ਨੇ ਤੇ ਕਈਆਂ ਮੌਤਾਂ ਹੋ ਗਈਆਂ। ਕੀ ਗੱਲ, ਇਹ ਸਰਕਾਰਾਂ ਕਿਉਂ ਛੁਪਾ ਰਹੀਆਂ ਨੇ? ਸਰਕਾਰਾਂ ਦਾ ਨਹੀਂ ਹੱਕ ਬਣਦਾ ਕਿ ਇਹਨਾਂ ਨੂੰ ਗੱਲ ਨੂੰ ਸਾਹਮਣੇ ਰੱਖਿਆ ਜਾਵੇ ਤੇ ਸਾਹਮਣੇ ਲਿਆਂਦਾ ਜਾਵੇ? ਮਿਆਂਮਾਰ ਦੇ ਦੂਜੇ ਵੱਡੇ ਸ਼ਹਿਰ ਮਾਂਡਲੇ ਤੋਂ ਲਗਭਗ 1500 ਕਿਲੋਮੀਟਰ ਉੱਤਰ ਪੱਛਮ ਵਿੱਚ ਇਹ ਸਥਿਤ ਹੈ। ਇੰਨਾ ਨੁਕਸਾਨ ਹੋ ਗਿਆ, ਇੰਨੀ ਘਟਨਾ ਹੋ ਗਈ, ਲੇਕਿਨ ਕਿਸੇ ਤਰ੍ਹਾਂ ਦਾ ਵੀ ਬਿਆਨ ਸਾਹਮਣੇ ਨਹੀਂ ਆਇਆ। ਇਹਨੂੰ ਕਿਉਂ ਛੁਪਾਇਆ ਜਾ ਰਿਹਾ ਹੈ? ਕੀ ਇਹਦੇ ਵਿੱਚ ਵੱਡਾ ਰਾਜ਼ ਹੈ? ਹਜੇ ਤੱਕ ਕੋਈ ਸਾਹਮਣੇ ਨਿਕਲ ਕੇ ਨਹੀਂ ਆਇਆ। 20 ਵਿਦਿਆਰਥੀ ਮਰ ਚੁੱਕੇ ਨੇ, 2 ਅਧਿਆਪਕ ਮਰ ਚੁੱਕੇ ਨੇ। ਲਗਭਗ ਜੋ ਗੁਪਤ ਜਿਸਨੇ ਇਸ ਦੀ ਰਿਪੋਰਟ ਕੀਤੀ ਹੈ, ਉਹਨੇ ਕਿਹਾ ਹੈ ਕਿ ਨਾਲ ਦੇ ਲੱਗਦੇ 3 ਘਰਾਂ ਤੇ ਵੀ ਅਟੈਕ ਹੋਇਆ ਹੈ ਤੇ 50 ਤੋਂ ਵੱਧ ਲੋਕ ਜ਼ਖਮੀ। ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ ਕਿ ਸਰਕਾਰਾਂ ਵੱਲੋਂ ਇਹ ਬਿਆਨ ਸਾਹਮਣੇ ਕਿਉਂ ਨਹੀਂ ਆ ਰਿਹਾ। ਜਿਸ ਤਰੀਕੇ ਵੀ ਇਹਦੀ ਅੱਗੇ ਸਾਨੂੰ ਰਿਪੋਰਟ ਮਿਲਦੀ ਹੈ ਤਾਂ ਜਲਦੀ ਅਸੀਂ ਤੁਹਾਡੇ ਨਾਲ ਮਿਲਾਂਗੇ, ਲੇਕਿਨ ਇਹ ਹਮਲੇ ਨੇ ਇੱਕ ਹਰ ਇਨਸਾਨ ਨੂੰ ਨਿਚੋੜ ਕੇ ਰੱਖ ਦਿੱਤਾ ਹੈ। ਇਹ ਮੀਡੀਆ ਵੱਲੋਂ ਹੀ ਖਬਰ ਆ ਰਹੀ ਹੈ, ਹਜੇ ਤੱਕ ਕੋਈ ਵੀ ਸਰਕਾਰ ਵੱਲੋਂ ਇਹਦੇ ਤੇ ਬਿਆਨ ਨਹੀਂ ਆਇਆ।